ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਉਹ ਬੜੀ ਹੀ ਖਾਸ ਅਤੇ ਮਹੱਤਵਪੂਰਨ ਹੈ ਅਤੇ ਇਸ ਗੱਲ ਨੂੰ ਮੇਰੀਆਂ ਭੈਣਾਂ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ, ਕਿਉਂਕਿ ਅੱਜ ਦੀ ਜਿਹੜੀ ਗੱਲ ਸਾਡੀ ਰਸੋਈ ਦੇ ਨਾਲ ਹੈ, ਭਾਵ ਸਾਡੇ ਭੋਜਨ ਦੇ ਨਾਲ ਸੰਬੰਧਿਤ ਹੈ। ਸੰਗਤ ਜੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਬਿਲਕੁਲ ਸੱਚੀ ਗੱਲ ਹੈ। ਸਾਧ ਸੰਗਤ ਜੀ, ਇੱਕ ਸ਼ਹਿਰ ਦੇ ਵਿੱਚ ਮੋਚੀ ਰਹਿੰਦਾ ਸੀ। ਮੋਚੀ ਜਿੱਥੇ ਰਹਿੰਦਾ ਸੀ ਉੱਥੇ ਨੇੜੇ ਹੀ ਇੱਕ ਮਸ਼ਹੂਰ ਅੱਡਾ ਸੀ। ਅੱਡਾ ਭਾਵ ਕਿ ਇੱਕ ਬਹੁਤ ਵੱਡਾ ਬੋਹੜ ਸੀ, ਜਿਸ ਦੇ ਹੇਠਾਂ ਮੋਚੀ ਰੋਜ਼ਾਨਾ ਆਪਣਾ ਬੈਗ ਭਾਵ ਕਿ ਸਾਰਾ ਜੁੱਤੀਆਂ ਦਾ ਸਮਾਨ ਲੈ ਕੇ ਬੈਠਦਾ ਸੀ। ਸਵੇਰ ਵੇਲੇ ਉਹ ਸਾਰਾ ਸਮਾਨ ਲੈ ਆਉਂਦਾ ਅਤੇ ਸ਼ਾਮ ਦੇ ਵੇਲੇ ਉਹ ਆਪਣਾ ਸਾਰਾ ਸਮਾਨ ਬੰਨ੍ਹ ਕੇ ਨਾਲ ਦੀ ਦੁਕਾਨਦਾਰ ਕੋਲ ਰੱਖ ਦਿੰਦਾ ਸੀ। ਸਾਧ ਸੰਗਤ ਜੀ, ਉਹ ਪਰਮਾਤਮਾ 'ਤੇ ਇੰਨਾ ਵਿਸ਼ਵਾਸ ਕਰਨ ਵਾਲਾ ਮੋਚੀ ਸੀ। ਉਹ ਹਰ ਇੱਕ ਚੀਜ਼ 'ਤੇ ਭਰੋਸਾ ਰੱਖਦਾ ਸੀ ਜੋ ਉਸ ਨੂੰ ਪਰਮਾਤਮਾ ਨੇ ਦਿੱਤਾ ਸੀ। ਸੰਗਤ ਜੀ, ਉਹ ਹਰ ਰੋਜ਼ ਆਪਣੇ ਘਰੋਂ ਰੁੱਖੀ ਮਿੱਸੀ ਰੋਟੀ ਲੈ ਕੇ ਆਉਂਦਾ ਸੀ। ਜਿੰਨੀ ਕੁ ਹੁੰਦੀ ਉਹ ਖਾ ਕੇ ਪਾਣੀ ਪੀ ਲੈਂਦਾ ਸੀ। ਪਾਣੀ ਪੀ ਕੇ ਉਹ ਦੋਵੇਂ ਹੱਥ ਪਰਮਾਤਮਾ ਵੱਲ ਨੂੰ ਕਰਕੇ ਪਰਮਾਤਮਾ ਦਾ ਸ਼ੁਕਰ ਕਰਦਾ ਸੀ। ਤੇ ਇੱਕ ਉਸ ਦੀ ਖਾਸੀਅਤ ਵੀ ਸੀ, ਉਹ ਰੋਟੀ ਦੇ ਵਿੱਚੋਂ ਕੁਝ ਟੁਕੜੇ ਉਸ ਬੋਹੜ 'ਤੇ ਜਿਹੜੇ ਬਹਿੰਦੇ ਪੰਛੀ ਪਰਿੰਦੇ ਸੀ ਉਹਨਾਂ ਨੂੰ ਉਹ ਪਾਇਆ ਕਰਦਾ ਸੀ। ਉਹਦੀ ਖਾਸੀਅਤ ਇਹ ਸੀ ਕਿ ਜੇ ਉਹ ਦੋ ਰੋਟੀਆਂ ਲੈ ਕੇ ਆਉਂਦਾ ਤੇ ਤਾਂ ਵੀ ਉਹਨਾਂ ਦਾ ਹਿੱਸਾ ਕੱਢਦਾ, ਜੇ ਇੱਕ ਲੈ ਕੇ ਆਉਂਦਾ ਤਾਂ ਵੀ ਉਹਨਾਂ ਦਾ ਹਿੱਸਾ ਕੱਢਦਾ। ਉਹ ਮੋਚੀ ਗਰੀਬ ਪਰਿਵਾਰ ਤੋਂ ਸੀ, ਪਰ ਅਮੀਰ ਬਹੁਤ ਦਿਲ ਦਾ ਸੀ। ਉਹਦੇ ਦਿਲ ਦੇ ਵਿੱਚ ਅਮੀਰੀ ਦੀ ਕਿਸੇ ਗੱਲ ਤੋਂ ਕਮੀ ਨਹੀਂ ਸੀ। ਇਸ ਕਰਕੇ ਉਹ ਰੋਟੀ ਦੇ ਟੁਕੜਿਆਂ ਦੇ ਆਸਰੇ ਉਸਨੇ ਇਹਨਾਂ ਬੇਜ਼ੁਬਾਨ ਪਰਿੰਦਿਆਂ ਦੇ ਨਾਲ ਇੱਕ ਅਣਕਿਹਾ ਬਿਨ ਬੋਲਿਆ ਇੱਕ ਰਿਸ਼ਤਾ ਬਣਾ ਲਿਆ ਸੀ। ਜਦੋਂ ਕਦੇ ਉਹ ਨਾ ਆਇਆ ਕਰਦਾ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਪਰਿੰਦਿਆਂ ਨੂੰ ਉਸਦੀ ਯਾਦ ਕਰਕੇ ਆਪਣੀ ਕੁਰਲਾਹਟ, ਆਪਣਾ ਚੀਕ ਚਿਹਾੜ ਉੱਚੀ ਪਾਉਂਦੇ। ਉਹਨਾਂ ਦੇ ਚੂੰ ਚੂੰ ਦੀ ਆਵਾਜ਼ ਵੀ ਸਾਰੇ ਸ਼ਹਿਰ ਨੂੰ ਸੁਣਾਈ ਦਿੰਦੀ, ਪਰ ਉਹ ਛੁੱਟੀ ਘੱਟ ਹੀ ਕਰਦਾ ਸੀ। ਇਸ ਤਰ੍ਹਾਂ ਆਪਣੇ ਕੰਮ ਦੇ ਨਾਲ ਉਸ ਨੂੰ ਪ੍ਰੇਮ ਹੋਣ ਕਰਕੇ ਉੱਥੇ ਹੀ ਮਿਲਦੇ ਸੀ, ਉੱਥੇ ਹੀ ਮਿਲਦਾ ਸੀ। ਇੱਕ ਦਿਨ ਕਹਿੰਦੇ ਕਿ ਬਹੁਤ ਪਾਕ ਪਰਮਾਤਮਾ ਨੂੰ ਚਾਹੁਣ ਵਾਲਾ ਉਸ ਦੇ ਕੋਲ ਆਇਆ, ਉਸ ਕੋਲ ਬੈਠਾ ਤੇ ਉਸਨੇ ਕਿਹਾ ਕਿ ਪਿਆਰਿਆ, ਮੇਰੀ ਜੁੱਤੀ ਗੰਢ ਦੇ, ਇਸ ਨੂੰ ਗੰਢ ਦੇ। ਉਹ ਕਹਿੰਦਾ ਕਿ ਮੈਂ ਜੁੱਤੀ ਗੰਢਾਉਣ ਲਈ ਤੇਰੇ ਕੋਲ ਆਇਆ ਹਾਂ। ਇਹ ਜਿਹੜਾ ਇਨਸਾਨ ਮੋਚੀ ਕੋਲ ਆਇਆ ਸੀ, ਇਹ ਪਰਮਾਤਮਾ ਨੂੰ ਚਾਹੁਣ ਵਾਲਾ ਉਹਦੇ ਰੰਗ ਵਿੱਚ ਰੰਗਿਆ ਹੋਇਆ ਸੀ। ਕੋਈ ਫਕੀਰ ਸੀ, ਮੁਸਲਮਾਨ ਸੀ। ਬਹੁਤ ਨੇੜਿਓਂ ਉਹ ਪਰਮਾਤਮਾ ਦਾ ਨਾਮ ਜਪਦਾ ਸੀ। ਇਸ ਤਰ੍ਹਾਂ ਨਾਮ ਜਪਦਾ ਸੀ ਕਿ ਉਸ ਦੀ ਲਿਵ ਲੱਗੀ ਹੋਈ ਸੀ। ਉਸ ਨੂੰ ਇਸ ਨੇ ਕਿਹਾ ਕਿ ਮੈਂ ਤੁਹਾਡੀ ਜੁੱਤੀ ਗੰਢ ਦੇਵਾਂਗਾ, ਪਰ ਜੇ ਤੁਹਾਨੂੰ ਇਤਰਾਜ਼ ਨਹੀਂ।
ਕਿ ਮੈਂ ਪ੍ਰਸ਼ਾਦਾ ਖਾ ਲਵਾਂ, ਰੋਟੀ ਖਾ ਲਵਾਂ? ਉਹ ਕਹਿੰਦੇ ਕਿ ਬਿਲਕੁਲ ਖਾ ਲਵੋ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕੋਲ ਸਮਾਂ ਹੈ। ਕਹਿੰਦਾ ਕਿ ਗੱਲ ਦਰਅਸਲ ਇਹ ਹੈ ਕਿ ਮੈਂ ਰੋਟੀ ਖਾਣ ਦੇ ਵਿੱਚ ਦੇਰੀ ਨਹੀਂ ਕਰ ਸਕਦਾ, ਪਰ ਮੇਰੇ ਸੰਬੰਧੀ ਜਿਹੜੇ ਪਰਿੰਦੇ ਨੇ, ਮੇਰੇ ਚਾਹੁਣ ਵਾਲੇ ਨੇ, ਸਾਡਾ ਆਪਸੀ ਬਹੁਤ ਸਨੇਹ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਇਹਨਾਂ ਵਿਚਾਰਿਆਂ ਨੂੰ ਵੀ ਇੰਤਜ਼ਾਰ ਕਰਨਾ ਪਵੇ। ਪਹਿਲਾਂ ਹੀ ਬੜਾ ਇਹਨਾਂ ਨੇ ਸਬਰ ਕੀਤਾ ਹੈ। ਮੌਲਵੀ ਮੌਲਵੀ ਸੀ ਜਿਹੜਾ ਆ ਕੇ ਬੈਠਿਆ ਹੋਇਆ ਸੀ, ਫਕੀਰ ਸੀ। ਉਹ ਇਹਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਤੇ ਉਹਦੇ ਕੋਲ ਬੈਠ ਕੇ ਉਸਦੇ ਵੱਲ ਦੇਖਦਾ ਰਿਹਾ। ਉਸਦੇ ਕੋਲ ਦੋ ਪ੍ਰਸ਼ਾਦੇ ਸਨ, ਇੱਕ ਉਹਨੇ ਆਪ ਖਾ ਲਿਆ ਤੇ ਇੱਕ ਟੋਟੇ ਕਰਕੇ ਉਹਨੇ ਉੱਪਰ ਬੈਠੇ ਪਰਿੰਦਿਆਂ ਨੂੰ ਦੇ ਦਿੱਤਾ ਤੇ ਉਹ ਰੋਟੀ ਦੇ ਟੁਕੜੇ ਪਰਿੰਦਿਆਂ ਨੇ ਖਾ ਲਏ। ਪਰਿੰਦਿਆਂ ਨੇ ਜਦੋਂ ਖਾਧਾ ਤੇ ਉਸਨੇ ਪਾਣੀ ਪੀ ਲਿਆ। ਫਿਰ ਪਾਣੀ ਪੀ ਕੇ ਦੋਵੇਂ ਹੱਥਾਂ ਫੈਲਾ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਫਿਰ ਕਿਹਾ ਕਿ ਲਿਆਓ ਮੌਲਵੀ ਜੀ, ਤੁਹਾਡੀ ਜੁੱਤੀ ਗੰਢ ਦਿੰਦਾ ਹਾਂ। ਮੌਲਵੀ ਕਹਿੰਦਾ ਕਿ ਮੈਂ ਜੁੱਤਾ ਦਿੰਦਾ ਹਾਂ, ਪਰ ਮੈਨੂੰ ਤੇਰੀ ਇਹ ਆਦਤ ਬਹੁਤ ਵਧੀਆ ਲੱਗੀ। ਮੈਨੂੰ ਬਹੁਤ ਵਧੀਆ ਲੱਗਾ ਕਿ ਤੁਸੀਂ ਪਰਮਾਤਮਾ ਦਾ ਸ਼ੁਕਰ ਕੀਤਾ ਹੈ। ਮੈਂ ਦੇਖਿਆ ਕਿ ਤੂੰ ਰੁੱਖੀ ਸੁੱਖੀ ਰੋਟੀ ਖਾਧੀ ਹੈ, ਉਹ ਸ਼ਾਇਦ ਇੰਨੀ ਕੁ ਖਾਧੀ ਹੈ ਕਿ ਤੇਰੀ ਭੁੱਖ ਨਾ ਮਿਟੀ ਹੋਵੇ, ਪਰ ਤੂੰ ਪਰਮਾਤਮਾ ਦਾ ਸ਼ੁਕਰ ਕੀਤਾ ਹੈ, ਤੂੰ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਇਆ ਹੈ। ਮੈਂ ਅੱਗੇ ਵੀ ਲੋਕ ਇੱਥੇ ਦੇਖੇ ਨੇ ਜਿਨ੍ਹਾਂ ਕੋਲ ਹਰ ਕਿਸਮ ਦਾ ਪਕਵਾਨ ਹੈ, ਜਿਨ੍ਹਾਂ ਕੋਲ ਬਹੁਤ ਬੇਸ਼ੁਮਾਰ ਚੀਜ਼ਾਂ ਨੇ ਖਾਣ ਦੇ ਲਈ, ਕਦੇ ਵੀ ਪਰਮਾਤਮਾ ਦਾ ਸ਼ੁਕਰ ਨਹੀਂ ਕੀਤਾ। ਤਾਂ ਉਹ ਹਮੇਸ਼ਾ ਪਰਮਾਤਮਾ ਨੂੰ ਕੋਸਦੇ ਨੇ, ਗਿਲੇ ਸ਼ਿਕਵੇ ਕਰਦੇ ਨੇ ਕਿ ਪਰਮਾਤਮਾ ਨੇ ਇਸ ਚੀਜ਼ ਦੀ ਕਮੀ ਛੱਡ ਦਿੱਤੀ ਹੈ, ਸਾਡੇ ਕੋਲ ਆਹ ਚੀਜ਼ ਅਧੂਰੀ ਹੈ, ਆਹ ਪੂਰੀ ਨਹੀਂ ਹੈ। ਪਰ ਮੈਂ ਤੇਰੇ ਇਸ ਕੰਮ ਤੋਂ ਅੱਜ ਬਹੁਤ ਖੁਸ਼ ਹੋਇਆ ਹਾਂ। ਉਹਦੀ ਤਾਰੀਫ ਕਰਕੇ ਮੌਲਵੀ ਸਾਹਿਬ ਆਪਣਾ ਧਿਆਨ ਫਿਰ ਪਰਮਾਤਮਾ ਵੱਲ ਲੈ ਗਏ। ਕੁਰਾਨ ਦੀ ਆਇਤਾਂ ਪੜ੍ਹਨ ਲੱਗੇ ਤੇ ਜਦੋਂ ਉਹ ਆਇਤਾਂ ਪੜ੍ਹ ਰਹੇ ਸਨ ਤਾਂ ਨਾਲ ਬੈਠਾ ਉਹ ਮੋਚੀ ਵੀ ਉਹਨਾਂ ਵੱਲ ਬਹੁਤ ਜ਼ਿਆਦਾ ਧਿਆਨ ਦੇ ਕੇ ਗੌਰ ਕਮਾ ਰਿਹਾ ਸੀ, ਸੁਣ ਰਿਹਾ ਸੀ। ਉਸਨੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਇੱਕ ਆਇਤ ਮੈਨੂੰ ਵੀ ਸਿਖਾ ਦਿਓ। ਉਹਨਾਂ ਨੇ ਇੱਕ ਆਇਤ ਸਿਖਾ ਦਿੱਤੀ। ਤਾਂ ਜਦੋਂ ਉਹ ਪੈਸੇ ਦੇਣ ਲੱਗੇ ਤਾਂ ਉਹ ਮੋਚੀ ਕਹਿਣ ਲੱਗਾ ਕਿ ਨਹੀਂ, ਅੱਜ ਮੈਂ ਬਿਹਤਰੀਨ ਸੌਦਾ ਲੈ ਬਿਹਤਰੀਨ ਸੌਦਾ ਕਰ ਲਿਆ ਹੈ। ਅੱਜ ਮੈਂ ਤੁਹਾਨੂੰ ਜਿਹੜੀ ਜੁੱਤੀ ਗੰਢ ਕੇ ਦਿੱਤੀ ਹੈ, ਇਸ ਦੇ ਬਦਲੇ ਐਸੇ ਪੈਸੇ ਲੈ ਲਏ ਨੇ ਜਿਹੜੇ ਸਾਰੀ ਉਮਰ ਮੇਰੇ ਨਾਲ ਚੱਲਣਗੇ। ਹੁਣ ਤੁਸੀਂ ਦੁਬਾਰਾ ਧੱਕਾ ਨਾ ਕਰਿਓ, ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈਣੇ, ਮੈਂ ਪਹਿਲਾਂ ਹੀ ਤੁਹਾਡੇ ਤੋਂ ਬੇਸ਼ਕੀਮਤੀ ਚੀਜ਼ ਲੈ ਲਈ ਹੈ। ਇੰਨੀ ਗੱਲ ਕਹਿ ਕੇ ਉਹ ਘਰ ਪਰਤ ਗਿਆ। ਘਰ ਆ ਕੇ ਵੀ ਉਸ ਆਇਤ ਨੂੰ ਪੜ੍ਹਨ ਲੱਗਾ ਜੋ ਮੌਲਵੀ ਜੀ ਨੇ ਉਸ ਨੂੰ ਦੱਸੀ ਸੀ।
ਮੋਚੀ ਅੱਜ ਬਹੁਤ ਖੁਸ਼ ਸੀ। ਕਈ ਦਿਨ ਉਹ ਆਇਤ ਪੜ੍ਹਦਾ ਰਿਹਾ ਤੇ ਫਿਰ ਐਸੀ ਪਰਮਾਤਮਾ ਦੀ ਕਿਰਪਾ ਇਹਦੇ ਤੇ ਹੋਈ। ਪਰਮਾਤਮਾ ਆਪਣੇ ਚਾਉ ਵਾਲਿਆਂ ਨੂੰ ਕੋਈ ਪ੍ਰੀਖਿਆ ਦੇ ਵਿੱਚ ਪਾ ਦਿੰਦੇ ਨੇ। ਪਰਮਾਤਮਾ ਨੇ ਉਸ ਮੋਚੀ ਨੂੰ ਪ੍ਰੀਖਿਆ ਦੇ ਵਿੱਚ ਪਾ ਦਿੱਤਾ। ਉਸ ਦਾ ਕਾਰੋਬਾਰ ਦਿਨ ਬ ਦਿਨ ਮੰਦਾ ਹੋਣ ਲੱਗਿਆ, ਉਸ ਦਾ ਕਾਰੋਬਾਰ ਘਾਟੇ ਦੇ ਵੱਲ ਜਾਣ ਲੱਗਿਆ। ਹੁਣ ਤੇ ਕਈ ਕਈ ਵਾਰ ਇੱਕ ਦਿਨ ਦੇ ਵਿੱਚ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਸੀ ਆਉਂਦਾ, ਫਿਰ ਹਫ਼ਤਿਆਂ ਦੇ ਵਿੱਚ ਵੀ ਉਹਨੂੰ ਕੰਮ ਕਰਵਾਉਣ ਵਾਲਾ ਨਾ ਦਿਸਿਆ। ਐਸੀ ਉਸ ਦੇ ਨਾਲ ਘਟਨਾ ਵਾਪਰ ਗਈ। ਉਸ ਦੇ ਬੱਚਿਆਂ ਨੂੰ ਖਾਣ ਲਈ ਅੰਨ ਤੱਕ ਨਸੀਬ ਨਾ ਹੋਇਆ। ਇੱਕ ਦਿਨ ਉਹ ਕੰਮ ਤੋਂ ਪਰਤ ਕੇ ਘਰ ਵਾਪਸ ਗਿਆ ਤਾਂ ਬੱਚੇ ਅਨਾਜ ਦੇ ਲਈ ਵਿਲਕ ਰਹੇ ਸਨ, ਰੋਟੀ ਲਈ ਤੜਫ ਰਹੇ ਸਨ। ਉਸ ਦੀ ਘਰਵਾਲੀ ਨੇ ਕਿਹਾ ਕਿ ਸਾਡੇ ਗੁਆਂਢੀ ਨੇ ਅੱਜ ਘਰ ਦੇ ਵਿੱਚ ਕੁਝ ਨਾ ਕੁਝ ਰੱਖਿਆ ਹੋਇਆ ਹੈ, ਦੇਗਾਂ ਪੱਕ ਰਹੀਆਂ ਨੇ, ਉਸ ਦੇ ਘਰ ਰਿਸ਼ਤੇਦਾਰਾਂ ਨੇ ਆਉਣਾ ਹੈ, ਸੰਬੰਧੀਆਂ ਮਿੱਤਰਾਂ ਨੇ ਆਉਣਾ ਹੈ, ਉਸਦੇ ਕੋਲ ਜਾ ਕੇ ਬੇਨਤੀ ਕਰ ਲਓ। ਮੈਨੂੰ ਪਤਾ ਹੈ ਤੁਸੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣੇ, ਪਰ ਮੈਥੋਂ ਬੱਚੇ ਰੋਂਦੇ ਦੇਖੇ ਨਹੀਂ ਜਾਂਦੇ, ਇਸ ਕਰਕੇ ਤੁਸੀਂ ਉਹਨਾਂ ਤੋਂ ਕੁਝ ਨਾ ਕੁਝ ਖਾਣ ਦੇ ਲਈ ਮੰਗ ਲਿਆਓ। ਉਹ ਚਲਾ ਗਿਆ। ਦਿਲ ਤੇ ਪੱਥਰ ਰੱਖ ਕੇ ਉਸ ਨੂੰ ਪਤਾ ਸੀ ਕਿ ਉਹ ਕਮਬਖਤ ਇਨਸਾਨ ਨੇਕ ਇਨਸਾਨ ਨਹੀਂ। ਜਦੋਂ ਇਹਨੇ ਜਾ ਕੇ ਉਸਦੇ ਕੋਲ ਅਨਾਜ ਮੰਗਿਆ, ਖਾਣ ਲਈ ਮੰਗਿਆ, ਬੱਚਿਆਂ ਲਈ, ਉਸਨੇ ਵੀ ਕਿਹਾ ਕਿ ਜੇ ਤੁਸੀਂ ਖਾਣ ਲਈ ਕੁਝ ਨਹੀਂ ਦੇ ਸਕਦੇ ਤਾਂ ਮੈਨੂੰ ਪੈਸੇ ਕੁਝ ਉਧਾਰੇ ਦੇ ਦਿਓ, ਮੈਂ ਤੁਹਾਡੇ ਪੈਸੇ ਮੋੜ ਦੇਵਾਂਗਾ। ਪਰ ਉਹ ਬੰਦਾ ਜਿਹਦਾ ਸੁਭਾਅ ਮਾੜਾ ਸੀ, ਉਹ ਅੱਗੋਂ ਭੜਕ ਪਿਆ। ਉਹ ਕਹਿੰਦਾ ਕਿ ਮੈਂ ਕਮਾਈ ਕੀਤੀ ਹੈ ਆਪਣੇ ਲਈ, ਮੈਂ ਕੋਈ ਹਰਾਮ ਦੀ ਕਮਾਈ ਨਹੀਂ ਕੀਤੀ ਕਿ ਤੈਨੂੰ ਦੇ ਦਿਆਂ। ਉਹਨੇ ਆਪਣੇ ਨੌਕਰਾਂ ਨੂੰ ਇਸ਼ਾਰਾ ਕੀਤਾ ਕਿ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਧੱਕੇ ਜਦੋਂ ਵੱਜੇ ਤੇ ਉਹਦੇ ਸਿਰ ਦੇ ਵਿੱਚ ਸੱਟ ਵੀ ਵੱਜ ਗਈ। ਰੋਂਦਾ ਰੋਂਦਾ ਕਿਹੜੇ ਮਨ ਨਾਲ ਘਰੇ ਜਾਣਾ, ਕਿਉਂਕਿ ਉਹਦੇ ਕੋਲ ਤਾਂ ਖਾਣ ਲਈ ਕੁਝ ਵੀ ਨਹੀਂ ਸੀ। ਇਸ ਕਰਕੇ ਉਹ ਪਰਮਾਤਮਾ ਦੇ ਦਰਬਾਰ ਚਲਾ ਗਿਆ, ਮਸਜਿਦ ਦੇ ਵਿੱਚ ਚਲਾ ਗਿਆ। ਉੱਥੇ ਜਾ ਕੇ ਇੱਕੋ ਆਇਤ ਜੋ ਉਸ ਨੂੰ ਆਉਂਦੀ ਸੀ, ਉਸਨੇ ਉੱਚੀ ਉੱਚੀ ਉਹ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਰੋਣ ਲੱਗਿਆ। ਇੱਕ ਕਾਰੋਬਾਰੀ ਆਇਆ ਤੇ ਉਸਨੇ ਸਾਰਾ ਮੰਜ਼ਰ ਦੇਖਿਆ ਤੇ ਉਸਨੂੰ ਉਹਦੀ ਆਵਾਜ਼ ਬੜੀ ਸੁਰੀਲੀ ਲੱਗੀ, ਕਿਉਂਕਿ ਉਹ ਰੋ ਰਿਹਾ ਸੀ ਤੇ ਜਦੋਂ ਬੰਦਾ ਰੋ ਰਿਹਾ ਹੋਵੇ ਤਾਂ ਉਹਦੇ ਬੰਦੇ ਦੇ ਮਨ ਦੇ ਵਿੱਚ ਛਲ ਕਪਟ ਬਹੁਤ ਘੱਟ ਹੁੰਦਾ ਹੈ, ਇਸ ਕਰਕੇ ਉਸ ਦੀ ਆਵਾਜ਼ ਨੇਕ ਤੇ ਪਾਕ ਹੈ। ਕਾਰੋਬਾਰੀ ਨੇ ਕਿਹਾ, ਕੀ ਗੱਲ ਹੋਈ, ਕਿਉਂ ਰੋ ਰਹੇ ਹੋ? ਤੇ ਸਾਰਾ ਮਸਲਾ ਉਸਨੇ ਦੱਸਿਆ। ਕਾਰੋਬਾਰੀ ਕਹਿੰਦਾ ਕਿ ਦੇਖ, ਮੈਨੂੰ ਖੁਦਾ ਦੇ ਨਾਲ ਪਿਆਰ ਕਰਨ ਵਾਲੇ ਬੰਦੇ ਬਹੁਤ ਵਧੀਆ ਲੱਗਦੇ ਨੇ। ਵੈਸੇ ਵੀ ਮੈਨੂੰ ਕਾਰੋਬਾਰੀ ਦੇ ਲਈ ਇੱਕ ਸਹਾਇਕ ਦੀ ਜ਼ਰੂਰਤ ਹੈ। ਤੂੰ ਚਾਹਵੇਂ ਤੇ ਕੱਲ੍ਹ ਤੋਂ ਮੇਰੇ ਨਾਲ ਕੰਮ ਕਰ ਸਕਦਾ ਹੈ ਤੇ ਮੈਂ ਤੈਨੂੰ ਖਾਣ ਦੇ ਲਈ ਕੁਝ ਪੈਸੇ ਦੇ ਸਕਦਾ ਹਾਂ। ਉਸਨੇ ਪੈਸੇ ਤੇ ਨਹੀਂ ਮੰਗੇ ਤੇ ਫਿਰ ਅੱਗੇ ਤੋਂ ਉਹਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰਮਾਤਮਾ ਦੀ ਕਿਰਪਾ ਜਿਸ ਇਨਸਾਨ ਤੇ ਹੋਣੀ ਹੋਵੇ, ਪਰਮਾਤਮਾ ਕਿਸੇ ਵੀ ਹਾਲਾਤ ਦੇ ਵਿੱਚ ਉਹਦੇ 'ਤੇ ਕਿਰਪਾ ਕਰ ਦਿੰਦੇ ਨੇ। ਪਰਮਾਤਮਾ ਨੇ ਉਸ 'ਤੇ ਐਸੀ ਕਿਰਪਾ ਕੀਤੀ, ਉਸ ਕਾਰੋਬਾਰੀ ਦੇ ਨਾਲ ਰਲ ਕੇ ਉਸਨੇ ਜਦੋਂ ਕਮਾਈ ਕੀਤੀ, ਉਸ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਗਈ। ਆਉਣ ਵਾਲੇ ਦਸ ਸਾਲਾਂ ਦੇ ਵਿੱਚ ਉਹ ਸ਼ਹਿਰ ਦਾ ਬਹੁਤ ਅਮੀਰ ਤੇ ਵਪਾਰੀ ਇਨਸਾਨ ਬਣ ਗਿਆ। ਹੁਣ ਉਸਨੇ ਬਹੁਤ ਸੋਹਣਾ ਘਰ ਬਣਾ ਲਿਆ ਸੀ। ਘਰ ਦੇ ਵਿੱਚ ਹਰ ਕਿਸਮ ਦੇ ਪਦਾਰਥ ਸਨ ਤੇ ਬੱਚੇ ਵੀ ਚੰਗੀਆਂ ਥਾਵਾਂ 'ਤੇ ਉਹਨੇ ਪੜ੍ਹਨੇ ਪਾ ਦਿੱਤੇ ਸਨ। ਇੱਕ ਦਿਨ ਰਾਤ ਨੂੰ ਕੀ ਹੋਇਆ ਕਿ ਉਸਦਾ ਦਰਵਾਜ਼ਾ ਅਚਾਨਕ ਖੜਕਿਆ ਤੇ ਨੌਕਰ ਨੇ ਬਾਹਰ ਖੜ੍ਹੇ ਇਨਸਾਨ ਨੂੰ ਵਾਪਸ ਭੇਜ ਦਿੱਤਾ ਤੇ ਕਿਹਾ, ਸਾਹਿਬ ਇਸ ਸਮੇਂ ਸੌਂ ਰਹੇ ਹਨ। ਪਰ ਇਹ ਇਨਸਾਨ ਜੋ ਕਿ ਮੋਚੀ ਸੀ, ਉਸਨੇ ਕਿਹਾ ਕਿ ਜੋ ਰਾਤ ਨੂੰ ਕੋਈ ਸਵਾਲੀ ਆਉਂਦਾ ਹੈ ਉਸ ਨੂੰ ਅੰਦਰ ਆਉਣ ਦਿਓ। ਜਦੋਂ ਅੰਦਰ ਆਇਆ ਤਾਂ ਉਸਨੇ ਦੇਖਿਆ ਕਿ ਇਹ ਤਾਂ ਉਹੀ ਹੈ ਜਿਸ ਨੇ ਕਿਸੇ ਵੇਲੇ ਮੈਨੂੰ ਧੱਕੇ ਮਾਰੇ ਸੀ। ਉਸ ਨੂੰ ਬੁਲਾ ਕੇ ਕਹਿਣ ਲੱਗਾ ਕਿ ਮੈਂ ਤੈਨੂੰ ਪਛਾਣ ਲਿਆ ਹੈ, ਜੇ ਤੂੰ ਮੈਨੂੰ ਨਹੀਂ ਪਛਾਣਿਆ ਤਾਂ ਇਹ ਮੱਥੇ 'ਤੇ ਨਿਸ਼ਾਨ ਤੇਰਾ ਦਿੱਤਾ ਹੋਇਆ ਹੈ ਸੱਟ ਦਾ। ਉਹ ਇਨਸਾਨ ਉੱਚੀ ਉੱਚੀ ਰੋਣ ਲੱਗਿਆ ਤੇ ਕਹਿਣ ਲੱਗਿਆ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ, ਉਹ ਦਿਨ ਗਿਆ ਤੇ ਮੇਰੇ 'ਤੇ ਚੰਗੇ ਦਿਨ ਨਹੀਂ ਆਏ, ਮੇਰੇ ਬੱਚੇ ਅਵਾਰਾਗਰਦੀ ਹੋ ਗਏ, ਮੇਰੀ ਘਰਵਾਲੀ ਬਿਮਾਰ ਹੋ ਗਈ ਤੇ ਪਰਮਾਤਮਾ ਨੂੰ ਹੁਣ ਪਿਆਰੀ ਹੋ ਗਈ ਤੇ ਮੇਰਾ ਕਾਰੋਬਾਰ ਸਾਰਾ ਠੱਪ ਹੋ ਗਿਆ। ਹੁਣ ਮੈਂ ਦਰ ਦਰ 'ਤੇ ਠੋਕਰਾਂ ਖਾਂਦਾ ਹਾਂ, ਧੱਕੇ ਖਾਂਦਾ ਹਾਂ। ਅੱਜ ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ, ਮੈਨੂੰ ਲੁਕਣ ਦੇ ਲਈ ਕੋਈ ਵੀ ਥਾਂ ਨਹੀਂ ਮਿਲਿਆ। ਮੈਂ ਕਈ ਥਾਵਾਂ 'ਤੇ ਗਿਆ, ਕਿਸੇ ਨੇ ਵੀ ਮੈਨੂੰ ਅੰਦਰ ਨਹੀਂ ਵੜਨ ਦਿੱਤਾ, ਪਰ ਤੇਰੇ ਘਰ ਦੇ ਬਾਹਰ ਮੈਂ ਆਇਤ ਪੜ੍ਹੀ ਦੇਖੀ ਤੇ ਮੈਂ ਸੋਚਿਆ ਕਿ ਕੋਈ ਨੇਕ ਇਨਸਾਨ ਹੈ, ਕੋਈ ਸ਼ਰੀਫ ਇਨਸਾਨ ਹੈ, ਮੈਨੂੰ ਪਨਾਹ ਜ਼ਰੂਰ ਦੇਵੇਗਾ। ਮੇਰੀ ਬੇਨਤੀ ਹੈ ਕਿ ਮੈਨੂੰ ਅੱਜ ਦੀ ਰਾਤ ਰੱਖ ਲੈ, ਅੱਗੇ ਤੋਂ ਮੈਂ ਕਿਸੇ ਹੋਰ ਥਾਂ 'ਤੇ ਜਾ ਕੇ ਮੰਗਣਾ ਸ਼ੁਰੂ ਕਰ ਦੇਵਾਂਗਾ। ਉਸਨੇ ਕਿਹਾ ਕਿ ਨਹੀਂ, ਫਿਰ ਵੀ ਆਪਾਂ ਗੁਆਂਢੀ ਹਾਂ, ਤੈਨੂੰ ਮੰਗਣ ਦੀ ਜ਼ਰੂਰਤ ਨਹੀਂ, ਮੈਂ ਤੇਰੇ ਹਿਸਾਬ ਦੇ ਮੁਤਾਬਕ ਤੈਨੂੰ ਕੋਈ ਕੰਮ ਦੇ ਦੇਵਾਂਗਾ, ਤੂੰ ਕੰਮ ਕਰ, ਆਪਣੀ ਕਰ ਤੇ ਆਪਣੀ ਖਾ। ਉਸ ਨੇਕ ਇਨਸਾਨ ਨੇ ਤਾਂ ਵੀ ਉਸ ਦੇ ਨਾਲ ਨੇਕੀ ਕੀਤੀ। ਇਸ ਕਹਾਣੀ ਤੋਂ ਸੰਗਤ ਜੀ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਕਿ ਇੱਕ ਇਨਸਾਨ 'ਤੇ ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਜੇ ਅਸੀਂ ਕਿਸੇ 'ਤੇ ਚੰਗੇ ਦਿਨ, ਜੇ ਅੱਜ ਕਿਸੇ ਦੇ ਚੰਗੇ ਦਿਨ ਨੇ ਤੇ ਉਸਨੂੰ ਉਸ ਚੀਜ਼ ਦਾ ਹੰਕਾਰ ਨਹੀਂ ਹੋਣਾ ਚਾਹੀਦਾ, ਮਤਲਬ ਉਹਦੇ ਭਰੇ ਹੋਏ ਭਾਂਡੇ ਦਾ ਉਹਨੂੰ ਹੰਕਾਰ ਨਹੀਂ ਹੋਣਾ ਚਾਹੀਦਾ। ਤੇ ਜੇ ਕਿਸੇ 'ਤੇ ਬੁਰੇ ਦਿਨ ਨੇ, ਉਹ ਹਮੇਸ਼ਾ ਪਰਮਾਤਮਾ 'ਤੇ ਭਰੋਸਾ ਕਰੇ, ਕਿਉਂਕਿ ਕੱਲ੍ਹ ਵਾਲਾ ਦਿਨ ਉਸ ਦੇ ਲਈ ਬਹੁਤ ਸਾਰੇ ਨਵੇਂ ਮੌਕੇ ਅਵਸਰ ਲੈ ਕੇ ਆਵੇਗਾ, ਬਹੁਤ ਕੁਝ ਉਸ ਦੇ ਲਈ ਨਵਾਂ ਲੈ ਕੇ ਆਵੇਗਾ। ਜੇਕਰ ਇਨਸਾਨ ਦਾ ਪਰਮਾਤਮਾ ਨਾਲ ਸੱਚਾ ਪਿਆਰ ਹੈ, ਉਸ ਉੱਤੇ ਭਰੋਸਾ ਕਰਦਾ ਹੈ, ਨੀਅਤ ਦਾ ਭਾਂਡਾ ਸਾਫ਼ ਰੱਖਦਾ ਹੈ, ਤਾਂ ਉਹ ਇਨਸਾਨ ਵੱਡਾ ਗਿਣਿਆ ਜਾਂਦਾ ਹੈ। ਰੱਬ ਨੀਅਤ ਦੇਖਦਾ ਹੈ, ਜਿੰਨੀ ਸਾਡੀ ਸਾਫ਼ ਨੀਅਤ ਹੋਏਗੀ ਓਨੀ ਹੀ ਵੱਧ ਤਰੱਕੀ ਮਿਲਦੀ ਹੈ। ਇਸ ਕਰਕੇ ਕਦੇ ਵੀ ਨੀਅਤ ਭੈੜੀ ਨਾ ਰੱਖੋ। ਤੁਹਾਡੇ 'ਤੇ ਦਿਨ ਜਿਹੋ ਜਿਹੇ ਵੀ ਬੀਤ ਰਹੇ ਹਨ, ਤੁਹਾਡੀ ਜੇਬ ਦੇ ਵਿੱਚ ਚਾਹੇ ਕੁਝ ਵੀ ਨਾ ਹੋਵੇ, ਪਰ ਨੀਅਤ ਸਾਫ਼ ਰੱਖੋ। ਸਾਫ਼ ਨੀਅਤ ਵਾਲੇ ਨੂੰ ਪਰਮਾਤਮਾ ਬਹੁਤ ਕੁਝ ਦਿੰਦਾ ਹੈ ਅਤੇ ਬਹੁਤ ਤਰੱਕੀ ਦੇ ਕੇ ਬਹੁਤ ਦੂਰ ਤੱਕ ਲੈ ਕੇ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।